ਸਾਰਾ ਦਿਨ ਬੈਠਾ ਨਾ ਫੋਨ ਨਾ ਵੇਖੀ ਜਾਈ ਤੇ ਡੰਗਰਾਂ ਨੂੰ ਪੱਠੇ ਪੁੱਠੇ ਪਾ ਦੇ, ਭੁੱਖੇ ਨਾ ਮਰ ਜਾਣ। ਤੇ ਤਾਂ ਸਾਰਾ ਦਿਨ ਇਸੇ ਧਿਆਨ ਰਹਿੰਦਾ, ਵੇਖ ਲਈਆਂ ਉਹ ਬੁੜੀਆਂ ਦੀਆਂ ਸ਼ਕਲਾਂ ਕੱਢ ਕੱਢ ਕੇ। ਕੋਈ ਚੱਜ ਦੀ ਵੀ ਖਬਰ ਸੁਣ ਲਿਆ ਕਰ ਲੋਕਾਂ ਦੀ, ਕੀ ਕੁਛ ਹੋਈ ਜਾਂਦਾ।
ਉਹ ਮੈਂ ਖਬਰ ਹੀ ਵੇਖੀ ਆ ਨਾ, ਤੂੰ ਕਿਵੇਂ ਹੁਣ ਤੜਕੇ ਹੀ ਟੌਰ ਕੱਢ ਲਈ ਆ?
ਮੈਂ ਤਾਂ ਭੋਗ ਤੇ ਜਾਂਦੀ ਉਹਨਾਂ ਦੇ।
ਤੇ ਭੋਗ ਤੇ ਕਿਹਦੇ ਜਾਣਾ ਭੋਗ ਤੇ?
ਤੇ ਤੈਨੂੰ ਪਤਾ ਨਹੀਂ ਸਾਡੇ ਰਿਸ਼ਤੇਦਾਰ ਚ ਮਰਗ ਹੋਈ ਵੀ ਹੈ?
ਮੰਮੀ, ਆ ਆਪਣੀ ਚੁੰਨੀ ਪਰਮ ਆਂਟੀ ਕੇ ਘਰੇ ਸੀ।
ਹੈਂ, ਉਹਨਾਂ ਦੇ ਘਰੇ ਕਿਵੇਂ ਜਾਵੜੀ ਮੇਰੀ ਚੁੰਨੀ?
ਡੈ ਡੈਡੀ ਉਹਨਾਂ ਨੂੰ ਸੂੰਗਰੇ ਦੇ ਕੇ ਆਏ ਆ।
ਵੇ ਤੈਨੂੰ ਸ਼ਰਮ ਨਹੀਂ ਆਉਂਦੀ ਚੌਰੇ, ਤੂੰ ਸੂੰਗਰੇ ਮੇਰੀ ਚੁੰਨੀ 'ਚ ਬੰਨ ਕੇ ਪਿਆ ਹੈ। ਘਰੇ ਤਾਂ ਕਿਸੇ ਨੇ ਖਾਧੇ ਨਹੀਂਗੇ। ਮੈਂ ਵੀ ਭਾਲੀ ਜਾਵਾਂ ਚੁੰਨੀ ਮੇਰੀ ਕਿੱਧਰ ਗਈ ਕਿੱਧਰ ਗਈ। ਤੇ ਤੂੰ ਮੌਜ ਨਾ ਘਰੇ ਬਾ ਦੱਸਦਾ ਨਹੀਂ ਕਰਦਾ ਨਹੀਂ, ਘਰੇ ਤਾਂ ਤੇਰੇ ਵੇਲੇ ਲਿਆਉਣ ਵਾਸਤੇ ਹੱਥ ਟੁੱਟ ਜਾਂਦੇ ਆ, ਤੇ ਉਹਨਾਂ ਨੇ ਤੂੰ ਜਾ ਕੇ ਮੂੰਗਰੇ ਵੀ ਫੜਾਇਆ ਮੇਰੇ ਸੌਕਣ ਦੇ।
ਮੈਂ ਕਦੋਂ ਫੜਾ ਕੇ ਆਇਆ? ਕੀ ਪਤਾ ਕਿਵੇਂ ਜਾ ਵੜੀ ਇਹ, ਮੈਨੂੰ ਕੀ ਪਤਾ।
ਤੇ ਮੇਰੀ ਚੁੰਨੀ ਉੱਡ ਕੇ ਤਾਂ ਨਹੀਂ ਜਾ ਵੜੀ ਗਈ? ਇਹ ਕਿਹੜਾ ਕਾਂਚ ਵੀ ਸੀ ਵੀ ਕਿਸੇ ਦੇ ਬਨੇਰੇ ਤੇ ਜਾ ਕੇ ਬਹਿ ਗਈ।
ਕੀ ਪਤਾ ਕਿਵੇਂ ਜਾ ਵੜੀ, ਮੈਨੂੰ ਕੀ ਪਤਾ।
ਤੇ ਤੈਨੂੰ ਪਤਾ ਨਹੀਂਗਾ ਹੈਂ, ਖੇਤ ਤੂੰ ਗਾ- ਗਿਆ ਤੇ ਉਹ ਵੀ ਫਿਰਦੀ ਹੋਣੀ ਉੱਥੇ, ਤੇ ਤੂੰ ਉੱਥੇ ਤੋੜ ਕੇ ਮੂੰਗਰੇ ਤਾਜੇ ਤਾਜੇ ਤੇ ਉਹਨੂੰ ਲਿਆ ਕੇ ਫੜਾ। ਤੇ ਮੇਰਾ ਜੀ ਕਰਦਾ ਤੇ ਚੁੰਨੀ ਨਾਲ ਫਾਹਾ ਦੇ ਤੈਨੂੰ ਘੁੱਟਦਾ ਤੇਰਾ ਗਲ ਇੱਥੇ ਹੀ, ਤੈਨੂੰ ਛੱਡਾਂ ਨਾ ਮੈਂ ਉਹਦੇ ਘਰੇ ਜਾਣ ਜੋਗਰਾ।
ਉਹ ਮੈਂ ਕਦੋਂ ਗਿਆ? ਕੀ ਪਤਾ ਕਿਵੇਂ ਜਾ ਵੜੀ ਚੁੰਨੀ, ਮੈਨੂੰ ਕੀ ਪਤਾ ਹੁਣ ਚੁੰਨੀ ਦਾ।
ਹਾਂ ਕਰ ਲਈ ਚੌਰੇ ਦੀ ਚੌ
ਇਹ ਕੀ ਲੈਣ ਗਈ ਸੀ ਨੂੰਹ ਤੇਰੀ? ਇਹ ਕੀ ਲੈਣ ਗਈ ਸੀ ਆਪਣੀ ਕੁੜੀ?
ਤੇ ਆਂਢ ਗੁਆਂਢ ਜਾ ਨਹੀਂ ਸਕਦੀ ਗੀ, ਸਹੇਲੀਆਂ ਚਗਲੀਆਂ ਜਾ ਹੀ ਸਕਦੀਆਂ, ਪਰ ਤੇਰੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਨੂੰਹ ਨੂੰ ਵੀ ਅੱਜ ਵੀ ਇਹੋ ਜਿਹਾ ਚੌਰਾ ਇਹ ਘਰੇ ਰੋਡਾ ਰੱਖਿਆ ਵਾ।
ਉਹ ਮੈਂ ਨਹੀਂ ਗਿਆ ਗੂਗਾ। ਮੈਂ ਤਾਂ ਕਿਤੇ, ਮੈਂ ਤਾਂ ਖੇਤ ਨਹੀਂ ਜਾਂਦਾ ਹੁਣ ਕਿਤੇ, ਕਿਸੇ ਪਾਸੇ ਜਾਂਦਾ ਤਾਂ ਹੈ ਨਹੀਂ ਮੈਂ।
ਆਹੋ ਤੂੰ ਕ-
ਮੈਂ ਕਿਹੜਾ ਜਾਂਦਾ ਕਿਤੇ?
ਤੇ ਚੁੰਨੀ ਕਿਵੇਂ ਆ ਗਈ ਆ ਉਹਨਾਂ ਦੇ ਘਰੇ?
ਮੈਨੂੰ ਕੀ ਪਤਾ ਯਾਰ ਚੁੰਨੀ ਕਿਵੇਂ ਜਾ ਵੜੀ ਹੁਣ ਉੱਥੇ। ਨਾ ਕਿਤੇ ਮੈਂ ਉਹਨਾਂ ਦੇ ਘਰੇ ਗਿਆ ਕਿਤੇ, ਵਾਸਤਾ ਉਹੀ ਯਾਰ, ਕੀ ਪਤਾ ਕਿਹਨੇ ਕਹਿਤਾ, ਮਾਰੀ ਜਾਨੀ ਐਵੇਂ।
ਐਵੇਂ ਮੈਨੂੰ ਕਿਸੇ ਨੇ ਕੀ ਕਹਿਤਾ? ਜੇ ਕਿਸੇ ਨੇ ਬਗਾਨੇ ਨੇ ਕਿਹਾ ਹੁੰਦਾ ਤਾਂ ਮੈਂ ਮੰਨ ਲੈਂਦੀ ਚੌਰਿਆ। ਮੈਨੂੰ ਤਾਂ ਤੇਰੀ ਨੂੰਹ ਨੇ ਹੀ ਆ ਕੇ ਦੱਸਿਆ, ਉਹ ਵੀ ਦੋ ਤੇ ਵਾਲੀ ਹੋਈ ਪਈ ਐ ਕੰਜਰੀ। ਹੈਂ, ਮੇਰਾ ਖਹਿੜਾ ਨਹੀਂ ਛੱਡਦੀ ਹਜੇ ਤੱਕ। ਤੇ ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਐ, ਤੂੰ ਸੱਤਰ ਸਾਲ ਦਾ ਬੁੜਾ ਹੋਇਆ ਪਿਆ, ਦੰਦ ਤੇਰੇ ਮੂੰਹ 'ਚ ਹੈ ਨਹੀਂਗੇ, ਹੈਂ, ਤੇ ਤੂੰ ਹਜੇ ਵੀ ਆਸ਼ਕੀਆਂ ਲੜਾਉਂਦਾ ਫਿਰਦਾ।
ਉਹ ਮੈਂ ਬੁੜਾ ਕਦੋਂ ਐ? ਮੈਂ ਮੈਨੂੰ ਬੁੜਾ ਕੌਣ ਕਹਿੰਦਾ? ਮਰੀ ਜਾਨੀ।
ਆਪੇ ਨੀ ਤੈਨੂੰ ਬੁੜਾ ਕਹਿੰਦਾ।
ਉਹ ਬੁੜੀ ਤਾਂ ਤੂੰ ਹੋਈ ਪਈ ਐ, ਬੁੜਾ ਹੋਇਆ ਪਿਆ।
ਆਹੋ ਮੈਂ ਤਾਂ ਹੋਈ ਗਈ, ਪੈਂਤੀ ਸਾਲ ਤਾਂ ਆਪਣੇ ਵਿਆਹ ਨੂੰ ਹੋ ਗਏ, ਹੈਂ, ਤੇ ਹਜੇ ਤੂੰ ਪੰਜਾਹ ਸਾਲ ਦਾ ਹੀ ਫਿਰਦਾ, ਸੱਤਰ ਸਾਲ ਦਾ ਤੂੰ।
ਸੱਤਰ ਸਾਲ ਦਾ ਮੈਂ ਜਮਾਂ ਸਿੱਧਾ ਤੁਰਦਾ ਤੇ ਤੂੰ ਤੁਰ ਕੇ ਵਿਖਾ, ਜਮਾਂ ਵਿੰਗਾ ਤੁਰਦੀ ਐ ਤੂੰ।
ਤੇ ਮੈਂ ਤਾਂ ਆਪੇ ਵਿੰਗਾ ਤੋਂ ਨਾ ਤੇਰੀ ਜਾਨ ਨੂੰ ਜਦ ਰੋਨੀ ਆ ਬਹਿ ਕੇ ਸਾਰਾ ਦਿਨ ਵੀ ਕੰਜਰ ਕਿਸੇ ਵੇਲੇ ਆਊਗਾ ਘਰੇ, ਕੋਈ ਚੱਜ ਦੀ ਚੀਜ਼ ਲਿਆਊ ਤਾਂ ਖਾਵਾਂਗੇ। ਹੈਂ, ਉਹ ਤਾਂ ਰੰਨ ਨੂੰ ਖਵਾਇਆ ਉਹਨਾਂ ਬਾਹਰ, ਤੇ ਅਸੀਂ ਤਾਂ ਘਰੇ ਭੁੱਖੇ ਮਰਦੇ ਤੇ ਰੋਣਾ ਹੀ, ਬੁੱਢੇ ਹੀ ਹੋਣਾ ਅਸੀਂ, ਤੁਰਨਾ ਹੀ ਰਹਿਣਾ ਅਸੀਂ।
ਭੁੱਖੇ ਭੁੱਖੀ ਮਰਦੀ ਐ ਤੂੰ ਹਜੇ, ਭੁੱਖੀ ਮਰਦੀ ਐ ਤੂੰ ਹਜੇ।
ਤੇ ਹੋਰ ਕੀ ਆ?
ਸਾਰਾ ਕੁਛ ਤੇਰੇ ਘਰੇ ਆ, ਤੂੰ ਭੁੱਖੀ ਮਰਦੀ ਐ ਤੂੰ।
ਘਰੇ ਆ, ਘਰੇ ਮੂੰਗਰੇ ਤਾਂ ਸਾਡੇ ਕੋਲੇ ਆਏ ਨਹੀਂ, ਹੋਰ ਸਾਡੇ ਕੋਲੇ ਘਰੇ ਕੀ ਹੋ ਸਕਦਾ?
ਉਹ ਮੂੰਗਰੇ ਖਾਣ ਵਾਲੀ ਤੇਰੀ ਸ਼ਕਲ ਹੀ ਨਹੀਂ, ਤੂੰ ਮੂੰਗਰੇ ਖਾਣੇ ਆ।
ਆਪੇ ਨਹੀਂ ਆਪੇ ਨਹੀਂ ਸ਼ਕਲ ਤਾਂ ਮੇਰੀ, ਹੁਣ ਤਾਂ ਤੂੰ ਸ਼ਕਲਾਂ ਪਰਖੇਂਗਾ ਹੀ।
ਹਾਂ,
ਜਿਹੜੇ ਬਗਾਨੀਆਂ ਚੰਗਾ ਥੁੱਕ ਮਿੱਠੇ ਲੱਗਦੇ ਹੁੰਦੇ ਆ, ਉਹਦੇ ਤਾਂ ਘਰ ਵਾਲੀਆਂ ਮਾੜੀਆਂ ਹੀ ਲੱਗਦੀਆਂ ਹੁੰਦੀਆਂ, ਪਤਾ ਨੀ ਕਿੰਨੀਆਂ ਸੋਹਣੀਆਂ ਮਰਜ਼ੀ ਹੋਣ। ਅਸੀਂ ਤਾਂ ਘਰੇ ਮੂੰਗਰੇ ਨਵੇਂ ਵੀ ਨਹੀਂ ਕੀਤੇ, ਘਰੇ ਲਿਆ ਇੱਕ ਦਿਨ ਵੀ ਨਹੀਂ ਬਣਾ ਕੇ ਖਾ ਕੇ ਸਵਾਦ ਨਾਲ ਵੇਖੇ, ਤੇ ਉਹਦੇ ਘਰੇ ਰੰਨ ਦੇ ਪਹਿਲਾਂ ਪਹੁੰਚ ਗਏ। ਹੈਂ, ਤੈਨੂੰ ਸ਼ਰਮ ਨਹੀਂ ਆਉਂਦੀ ਉਹਨਾਂ ਦੇ ਘਰੇ ਮੂੰਗਰੇ ਬਣਾਉਂਦੇ ਨੂੰ? ਸਾਗ ਅਸੀਂ ਨਹੀਂ ਧਰ ਕੇ ਵੇਖੇ ਤੇ ਉਹ ਰੰਨ ਨੇ ਰਿੰਨ ਕੇ ਵੀ ਖਾ ਲਿਆ।
ਹੈਂ, ਸੂਟ ਉਹਦੇ ਚੱਕ ਮੈਂ ਤੇ ਚੱਕ ਮੈਂ ਪਾਇਆ ਹੁੰਦਾ ਤੇ ਸਾਡੇ ਘਰੇ ਪਾਟੇ ਪਾਏ ਹੁੰਦੇ ਟਾਕੀਆਂ ਲਾ ਕੇ।
ਸਾ ਸਾਗ ਉਹਨੇ ਕਦੋਂ ਧਰਿਆ? ਤੈਨੂੰ ਕੀ ਪਤਾ ਸਾਗ ਧਰਿਆ ਉਹਨਾਂ ਨੇ?
ਤੇ ਮੈਂ ਇੱਕ ਦਿਨ ਉਹਦਾ ਘੋਟੀ ਜਾਂਦੀ, ਮੈਂ ਵੀ ਵੇਖ ਲਈ ਸੀਗੀ ਬੰਨ
ਤੇ ਉਹਨੇ ਉੱਥੋਂ ਲੈ ਕੇ ਧਰ ਲਿਆ ਹੋਊਗਾ ਭਾਈ ਤੋਂ, ਮੈਂ ਥੋੜੀ ਫੜਾ ਕੇ ਆ ਗਿਆ ਉੱਥੋਂ ਸਾਗ।
ਆਪੇ ਲੈ ਕੇ ਤਰ। ਮੈਂ ਤਾਂ ਜਦੋਂ ਇੱਕ ਤੇਰੇ ਤੇ ਸਬੂਤ ਭੁੱਲ ਡੱਕਾ ਯਕੀਨ ਨਹੀਂ ਕਰਦੀ, ਮੈਂ ਤਾਂ ਤੇਰੇ ਤੇ ਯਕੀਨ ਕਰਦੀ ਸੀ, ਲੋਕ ਮੈਨੂੰ ਬਥੇਰਾ ਦੱਸ ਦਿੰਦੇ ਸੀ, ਮੈਂ ਕਹਿੰਦੀ ਸੀ ਨਹੀਂ ਇਹ ਨਹੀਂ ਜਾਂਦਾ ਹੋਣਾ ਕਿਸੇ ਕੋਲੇ, ਤੇ ਪਰ ਜੇ ਸਬੂਤ ਮੂਹਰੇ ਆ ਗਿਆ ਹੁਣ ਤਾਂ ਤੇਰੀਆਂ ਸਾਰੀਆਂ ਨੜੇ ਵਾਂਗੂ ਉਧੜਨਗੀਆਂ। ਸਾਰਾ ਕੁਛ ਹੀ ਤੂੰ ਉਹਨਾਂ ਦੇ ਘਰ ਦਿੱਤਾ, ਜਿਹੜਾ ਤੂੰ ਲੱਖ ਰੁਪਏ ਦਾ ਲੋਨ ਕਰਾਇਆ ਉਹ ਵੀ ਰੰਨ ਦੀ ਤੂੰ ਕਮਰੇ ਪਵਾ ਕੇ ਧਰਤੇ,
ਉਹ ਕਿਤੇ ਇੱਥੇ ਕੋਠੇ ਤੇ ਪਾਈ ਹੂ ਚੁੰਨੀ, ਪਰੇ ਵੀਹ ਇੰਨੀ ਡਿੱਗ ਪਈ ਹੋਣੀ, ਉਹਨੇ ਘਰੇ ਉੱਥੇ ਲੈ ਗਈ ਹੋਊਗੀ। ਹੋਰ ਹੋਰ ਮੈਂ ਥੋੜੀ ਉੱਥੇ ਚੁੰਨੀਆਂ ਫੜਾਉਂਦਾ ਫਿਰਦਾ।
ਤੇ ਮੂੰਗਰੇ ਤਾਂ ਨਹੀਂ ਉੱਡ ਕੇ ਜਾਵੜੇ।
ਉਹ ਮੈਂ ਨਹੀਂ ਗਿਆ ਹੁਣ ਤਾਂ ਬਹੁਤ ਚਿਰ ਹੋ ਗਿਆ, ਮੈਂ ਤਾਂ ਮੂੰਹ ਨਹੀਂ ਵੇਖਿਆ ਉਹਦਾ ਕਿਤੇ।
ਆਹੋ ਆਪੇ ਨਹੀਂ ਵੇਖਿਆਗਾ, ਬਠਿੰਡੇ ਬੁਟੀਕ ਤੋਂ ਲਿਆ ਲਿਆ ਕੇ ਤੇ ਸੂਟ ਲਿਆ ਲਿਆ ਕੇ ਉਹਨੇ ਪਾਉਣਾ, ਬੰਦਾ ਉਹਦੇ ਸਿਰ ਤੇ ਹੈ ਨਹੀਂ, ਉਹ ਕਿਹਨੂੰ ਪਾਪਾ ਵਿਖਾਉਂਦੀ, ਤੇਰੇ ਵਰਗੇ ਚੌਰਿਆਂ ਨੂੰ ਵਿਖਾਉਂਦੀ ਹੈ।
ਛੂਟ ਉਹ ਕੰਮ ਕਰਦੀ ਆ, ਉਹ ਤਾਂ ਪਾਉਂਦੀ ਆ ਉਹ ਛੂਟ, ਮਰੀ ਜਾਂਦੀ ਆ।
ਤੇ ਤੈਨੂੰ ਕੀ ਪਤਾ ਕੰਮ ਕਰਦੀ ਹੈ, ਫਿਰ ਕਿ ਘਰੇ ਬੈਠੀ ਹੈ। ਜੇ ਤੂੰ ਜਾਣਨਾ ਤਾਂ ਤੈਨੂੰ ਤਾਂ ਹੀ ਪਤਾ।
ਉਹ ਕੰਮ ਬੁੜੀਆਂ ਜਿਹੜੀਆਂ ਕੋਈ ਕੰਮ ਕੋਈ ਕਢਾਈ ਦਾ, ਸਿਲਾਈ ਦਾ, ਇਹੋ ਜਿਹੇ ਕੰਮ ਕਰਦੀਆਂ, ਕੋਈ ਆਪਦੇ ਘਰੇ ਵੀ ਕੰਮ ਚਲਾਏ ਹੁੰਦੇ ਆ। ਤੇਰੇ ਵਾਂਗੂ ਸਾਰੀ ਦੀ ਰੋਟੀਆਂ ਖਾ ਖਾ ਕੇ ਤੇ ਮੰਜੇ ਥੋੜੀ ਭੰਨਦੀ ਆ ਉਹ।
ਅਸੀਂ ਤੇ ਸਾਡੇ ਤਾਂ ਮੰਜੇ ਤੈਨੂੰ ਦੱਸ ਗਏ ਤੇ ਉਹਦੇ ਤਾਂ ਨੀਂਦ ਨਹੀਂ ਜਾ ਕੇ ਟੁੱਟੇ ਮੰਜੇ ਤੇ ਜਾ ਜਾ ਕੇ ਬਹਿ ਕੇ ਸਾਰਾ ਦਿਨ ਢੂਈ ਘਸਾਉਂਦਾ ਰਹਿਣਾ ਉੱਥੇ ਪੈ ਕੇ ਹੰਬ ਜਾਂਦੀ ਐ।
ਤੂੰ ਤਾਂ ਕਦੇ ਬੋਕਰ ਨਹੀਂ ਮਾਰੀ ਵਿਚਾਰੀ ਨੂੰ, ਸਾਰੀ ਦਿਹਾੜੀ ਪੋਚੇ ਲਾਉਂਦੀ ਹੰਭ ਜਾਂਦੀ ਆ। ਅੱਜ ਕੱਢ ਲਈ ਟੌਰ ਤੇ ਜਾਨੀ ਆ ਭੋਗ ਤੇ, ਦੂਜੇ ਕੁ ਦਿਨ ਕੱਢ ਲਈ ਟੌਰ ਫਲਾਨਿਆਂ ਦੇ ਭੋਗ ਤੇ। ਭੈਣ ਮੈਨੂੰ ਤਾਂ ਪਤਾ ਨਹੀਂ ਲੱਗਦਾ ਰਿਸ਼ਤੇਦਾਰੀ ਕਿਹੜੀ ਚ ਭੋਗ ਹੈ। ਤੂੰ ਗਾਂਹ ਦੀ ਗਾਂਹ ਤੁਰੀ ਫਿਰਦੀ ਨਹੀਂ ਨਾਨੀ ਦੋਹਤੀ ਦੇ ਵੀ।
ਤੇ ਜੇ ਤੂੰ ਜਾਣ ਜੋਗਰਾ ਹੋਵੇਂ ਮਰ ਜਾਏ ਤੇ ਫਿਰ ਮੈਨੂੰ ਕੀ ਲੋੜ ਐ? ਮੈਂ ਤਾਂ ਤੇਰੇ ਥਾਂ ਵੀ ਤੇ ਆਪ ਸਿਆਪਾ ਕਰਨਾ ਪੈਂਦਾ। ਇਹ ਤਾਂ ਘਰ ਮੰਜੇ ਦੇ ਘਰੇ ਤਾਂ ਮੈਂ ਹਾਏ ਆਹ ਦੁਖਦਾ, ਹਾਏ ਆਹ ਦੁਖਦਾ। ਤੇ ਜੇ ਤੂੰ ਉਹਦੇ ਜਾਣੇ ਕਿ ਕਤੀੜ ਦੇ ਰੰਨ ਦੇ ਘਰੇ ਤੇ ਉਹਦੇ ਉਹ ਚੰਗੀ ਲੱਗਦੀ, ਉਹ ਤੋਂ ਦੁਖਦਾ ਵੀ ਕੁਛ ਨਹੀਂਗਾ, ਘੋੜੇ ਵਰਗਾ ਬਣ ਜਾਂਦਾ ਤੂੰ।
ਤੇ ਮੈਂ ਹੈ ਹੀ ਘੋੜੇ ਵਰਗਾ ਕੰਮ ਕਰਦਾ ਮੈਂ ਸਾਰਾ। ਤੂੰ ਕੀ ਕਰਦੀ ਆ?
ਕੀ
ਤੂੰ ਕਿਤੇ ਵਿਚਾਰੀ ਕੁੜੀ ਨਾਲ ਕਿਤੇ ਲੀੜੇ ਧਵਾਏ ਆ ਕਿਤੇ? ਤੂੰ ਉਹਦੇ ਨਾਲ ਪੋਚਾ ਲਵਾਇਆ ਕਿਤੇ? ਸਾਰੀ ਦਿਹਾੜੀ ਸਫਾਈਆਂ ਉਹ ਕਰਦੀ, ਹੱਥ ਨੇ ਵਿਚਾਰੀ ਨਹਾ ਕੇ ਉਦੋਂ ਨੂੰ ਰੋਟੀ ਦਾ ਟਾਈਮ ਹੋ ਜਾਂਦਾ। ਕਿਤੇ ਰੋਟੀ ਪਕਵਾਈ ਆ ਤੂੰ ਉਹਦੇ ਨਾਲ?
ਤੇ ਤੂੰ ਕੀ
ਮੌਜ ਨਾਲ ਬਹਿ ਜਾਂਦੀ ਆ ਰਜਾਈ ਚ ਲੈ ਕੇ ਕੰਬਲ, ਤੇ ਕਿਤੇ ਫੜ ਲੈਂਦੀ ਆ ਮਾਲਾ, ਤੇ ਕਿਤੇ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਜਾਂਦੀ ਕਿਤੇ ਕੋਈ। ਚੱਲ ਤੂੰ ਮਹਾਰਾਜ ਦਾ ਨਾਂ ਲੈਣਾ, ਮੈਂ ਨਹੀਂ ਕਹਿੰਦਾ ਵੀ ਮਾੜਾ, ਪਰ ਤੂੰ ਕੰਮ ਵੀ ਨਾਲ ਨੂੰਹ ਦੇ ਕਰਾਏ। ਅੱਜ ਜਿੱਦੇ ਤੂੰ ਭੋਗ ਹੁੰਦਾ ਉਹਦੇ ਤੂੰ ਦੰਬ ਚੱਕ ਤੁਰਦੀ ਐ ਚੜ੍ਹਦੇ ਚ, ਤੂੰ ਛੂਟ ਘੱਟ ਪਾਉਣੀ ਐ? ਤੂੰ ਕਿਹਨੂੰ ਵਿਖਾਉਣ ਜਾਂਦੀ ਐ ਮੈਨੂੰ ਦੱਸ ਭਲਾ।
ਤੈਨੂੰ ਸੂਟ ਤਾਂ ਮੇਰੇ ਦੱਸ ਗਏ ਤੇ ਮੇਰੇ ਤੈਨੂੰ ਕੰਨ ਨਹੀਂ ਦਿਸੇਗੇ ਵੀ ਸਾਰਾ ਦਿਨ ਖਾਲੀ ਕੰਨਾਂ ਤੋਂ ਤੁਰੀ ਫਿਰਦੀ ਐ, ਤੈਨੂੰ ਸ਼ਰਮ ਨਹੀਂ ਆਉਂਦੀਗੀ? ਉਹਦੇ ਕਿਵੇਂ ਤਿੰਨ ਤਿੰਨ ਪਾਏ ਹੁੰਦੇ ਆ
ਉਦੋਂ ਤਾਂ ਚੱਕ ਕੇ ਨੂੰਹ ਨੂੰ ਫੜਾਤੇ ਸੀਗੇ ਸਾਰੇ ਹੀ। ਉਹ ਕਹਿੰਦੀ ਆਹ ਇਹੋ ਜਿਹੇ ਕਰਾਉਣੇ ਆ, ਤੂੰ ਮੇਰੇ ਵੀ ਕਾਂਟੇ ਵਿੱਚ ਪਾ ਲਾ ਆਪਣੀ ਨੂੰਹ ਵਾਸਤੇ। ਤੇ ਉਦੋਂ ਉਦੋਂ ਤਾਂ ਤੂੰ ਇੱਕ ਰੱਖ ਲੈਂਦੀ, ਤੈਨੂੰ ਮੈਂ ਕਿਹਾ ਸੀ ਰੱਖ ਲਾ।
ਤੇ ਨੂੰ ਤੇ ਨੂੰਹਾਂ ਨੂੰ ਅਗਲਾ ਪਾਉਂਦਾ ਨਹੀਂਗਾ? ਜੇ ਤੇਰੇ ਵਰਗਾ ਚੌਰਾ ਬਣ ਜਾਏ ਤੇ ਪੁੱਤ ਤੈਨੂੰ ਖਾਲੀ ਫਿਰਦੇ ਰਹਿਣ, ਆਪਦੇ ਪਾਏ ਕੀ ਸੋਹਣੇ ਲੱਗਣਗੇ ਤੇ ਉਹ ਖਰੇ ਖਾਲੀ ਫਿਰਦੇ ਤਾਂ।
ਖਾਲੀ ਜਾ ਤੂੰ ਆਪਦਾ ਭੋਗ ਭਗਤ ਜਿਹੜਾ ਤੇ ਜਾਣਾ ਜਾਵੜਾ, ਮੇਰਾ ਖੇੜਾ ਛੱਡ।
ਤੇ ਮੇਰਾ ਤੂੰ ਖਹਿੜਾ ਛੱਡ, ਮੈਨੂੰ ਦੇ ਤਲਾਕ ਤੇ ਤੂੰ ਰੰਨ ਦੇ ਘਰੇ ਵਸ ਜਾ ਜਾ ਕੇ, ਤਾਂ ਹੀ ਤਾਂ ਮੁੰਡੇ ਨੂੰ ਰਿਸ਼ਤਾ ਨਹੀਂ ਹੁੰਦਾਗਾ।
ਵਾਹ ਜਾ ਤੂੰ ਜਾ ਜਾ, ਮੈਂ ਤਾਂ ਦੋ ਦਿਨਾਂ ਚ ਲਿਆਉਂਗਾ ਇੱਥੇ।
ਮੈਂ ਤੈਨੂੰ ਦੱਸਿਆ ਨਹੀਂ ਆਪਦੇ ਭਰਾਵਾਂ ਨੂੰ, ਨਹੀਂ ਤੈਨੂੰ ਤੇਰੇ ਵੱਢ ਕੇ ਇੰਨੇ ਨੇ ਟੋਟੇ ਕਿਹੜਾ ਨਾ ਕਰ ਦਿੰਦੇ।
ਉਹ ਮੈਂ ਨਹੀਂ ਇਹੋ ਜਿਹਾ, ਮੈਂ ਨਹੀਂ ਇਹੋ ਜਿਹਾ, ਨਹੀਂ ਜਾਂਦਾ ਐਵੇਂ। ਤੈਨੂੰ ਕੋਈ ਉਹ ਕੀ ਪਤਾ ਕਿਵੇਂ ਜਾਵੜੀ ਚੁੰਨੀ ਅੱਗ ਲੱਗ ਗਈ।
ਤੇ ਮੁੰਡਾ ਪੈਂਤੀ ਸਾਲ ਦਾ ਹੋਣ ਲੱਗਿਆ ਤੇ ਉਹਨੂੰ ਤਾਂ ਰਿਸ਼ਤਾ ਨਹੀਂ ਹੁੰਦਾ, ਤੇਰੀਆਂ ਕਰਤੂਤਾਂ ਕਰਕੇ ਤੁਹਾਨੂੰ ਰਿਸ਼ਤਾ ਨਹੀਂ ਹੁੰਦਾਗਾ, ਉਹ ਘਰੇ ਕੁਮਾਰਾ ਫਿਰਦਾ।
ਉਹ ਮੇਰੇ ਨਾਲ ਹੁਣ ਰਿਸ਼ਤਾ ਕੰਮਕਾਰ ਤੇ ਕੋਈ ਨੌਕਰੀ ਤੇ ਲੱਗੂਗਾ, ਕੋਈ ਕੰਮ ਚਲਾਊਗਾ ਕੋਈ ਆਪਦਾ। ਹੁਣ ਪੰਜਾਂ ਸੱਤਾਂ ਕਿੱਲਿਆਂ ਨੂੰ ਰਿਸ਼ਤੇ ਰੁਸ਼ਤੇ ਨਹੀਂ ਹੁੰਦੇਗੇ। ਵਾਹਨ ਤਾਂ ਸਾਰਾ ਆਪਣੇ ਕੋਲੇ ਪੰਜ ਕਿੱਲੇ ਆ, ਉਹ ਢਾਈ ਢਾਈ ਕਿੱਲੇ ਆਉਂਦੇ ਆ।
ਤੇ ਬਣਾ ਲੈਂਦਾ ਜਿੰਨ।
ਛੋਟਾ ਤਾਂ ਵੱਡਾ ਤਾਂ ਚੱਲ ਕੰਮ ਕਰਦਾ ਆਪਦਾ, ਛੋਟਾ ਹੁਣ ਤ- ਕਿਤੇ ਉੱਧਰ ਨੂੰ ਨਿਕਲ ਜਾਂਦਾ, ਕਿਤੇ ਉੱਧਰ ਨੂੰ ਨਿਕਲ ਜਾਂਦਾ, ਐ ਰਿਸ਼ਤੇ ਨਹੀਂ ਹੁੰਦੇਗੇ। ਹਾਂ, ਰਿਸ਼ਤੇ ਰਿਸ਼ਤੇ ਹੁਣ ਜੱਟਾਂ ਨੇ ਸਾਰੀਆਂ ਕੁੜੀਆਂ ਬਾਹਰ ਘੱਲਤੀਆਂ, ਜ- ਜੱਟਾਂ ਦੀ ਜੱਟਾਂ ਦੇ ਮੁੰਡੇ ਨੂੰ ਕਿਸੇ ਨੂੰ ਰਿਸ਼ਤਾ ਨਹੀਂ ਹੁੰਦਾ ਪੰਜਾਂ ਪੰਜਾਂ ਕਿੱਲੇ ਵਾਲੇ ਨੂੰ, ਛੱਡ ਦਿਓ ਖੇੜਾ।
ਅੱਛਾ, ਮੁੰਡੇ ਵੇਲੇ ਤਾਂ ਰਿਸ਼ਤਾ ਨਹੀਂ ਹੁੰਦਾ ਤੇ ਤੂੰ ਕਿਵੇਂ ਦੋ ਦੋ ਰੱਖੀ ਬੈਠਾ ਹੈਂ?
ਓਏ
ਸਾਰੀ ਉਮਰ ਦਾ ਤਾਂ ਤੂੰ ਅਹ, ਕਰੇਵਾ ਭਰਾ ਲਾ ਉਹਦੇ ਨਾਲ ਜਾ ਕੇ।
ਦੋ ਰੱਖਣੀਆਂ ਕਿਹੜਾ ਸੌਖੀਆਂ, ਇਹ ਵੀ ਮਿਹਨਤ ਕਰਨੀ ਪੈਂਦੀ ਆ ਬਹੁਤ ਜ਼ਿਆਦਾ, ਹੱਡ ਫੂਕਣੇ ਪੈਂਦੇ ਆ, ਫੇਰ ਜਾ ਕੇ ਰੱਖਣੀਆਂ ਪੈਂਦੀਆਂ। ਮਰੀ ਜਾਨੀ ਆ।
ਤੇ ਤਾਂ ਹੀ ਤਾਂ ਪੁੱਤਾਂ ਕੋਲੇ ਪੰਜ ਕਿੱਲੇ ਰਹਿ ਗਏ, ਪੁੱਤਾਂ ਦੀ ਅੱਜ ਦਸ ਕਿੱਲੇ ਬਣ ਜਾਂਦੀ।
ਦੋ ਰੱਖਣੀਆਂ ਉਹ ਤਾਂ ਹਾਂ, ਦੋ ਪੁੱਤਾਂ ਦੀ ਬਣ ਜਾਂਦੀ ਦਸ ਕਿੱਲੇ, ਆਪ ਵੀ ਆਪਾਂ ਐਸ਼ ਕਰਨੀ ਸੀ ਜੱਟ ਨੇ, ਐਸ਼ ਕਰੀ ਜਾਂਦਾ ਹੁਣ।
ਅੱਛਾ
ਤੂੰ ਜਿੱਥੇ ਮਰਜ਼ੀ ਜਾ, ਜਾ ਆਪਦੇ ਭਰਾਵਾਂ ਨੂੰ ਸੱਦ ਜਿਹੜੇ ਨੂੰ ਸੱਦਦੀ ਆ, ਨਵੇੜ ਤੂੰ।
ਅੱਛਾ, ਤੇ ਤੂੰ ਦੋ ਦੋ ਕਰ- ਉਹਦੇ ਨਾਲ ਜਾ ਕਰੇਵੇ ਭਰਾ ਕਰੇਵਾ ਭਰਾ ਲਾ, ਖੇੜਾ ਛੱਡ ਸਾਡਾ, ਨਿਕਲ ਘਰੋਂ ਜਾ, ਨਾ ਤੈਨੂੰ ਮੁੰਡੇ ਦਾ ਹੱਥ ਮੈਂ ਦੱਸਦੀ ਆਇਆ ਨੂੰ ਤੇਰੇ ਭੰਨਣਗੇ ਗਿੱਟੇ ਤੇਰੇ।
ਹੂੰ ਘਰ ਮੇਰਾ ਇਹ, ਤੂੰ ਜੇ ਜੇ ਤਲਾਕ ਲੈਣਾ ਨਾ ਤੇ ਚੁੱਪ ਕਰਕੇ ਆਪਦਾ ਡੰਡਾ ਡੇਰਾ ਚੱਕ ਤੇ ਆ ਜਾ, ਵੱਜ ਆਪਦੇ ਪੇਕੀ।
ਹਾਏਗਾ ਤੇਰਾ। ਤੂੰ ਜਾ ਰਾਨੇ ਕੋਲੇ ਜਿਹੜੀ ਨੂੰ ਰੱਖੀ ਬੈਠਾ ਨਵੀਂ ਨੂੰ।
ਹਾਂ ਹਾਂ ਹੂੰ ਮੈਂ ਨਹੀਂ ਜਾਂਦਾ ਜੁੰਦਾਗਾ।
ਹਾਂ, ਮੈਂ ਨਹੀਂ ਜਾਂਦੀ, ਮੈਂ ਤਾਂ ਆਪਦੇ ਪੁੱਤਾਂ ਦੇ ਸਿਰ ਤੇ ਰਹੂੰਗੀ, ਤੇਰੀ ਤਾਂ ਅਸੀਂ ਢੂਈ ਨਹੀਂ ਮਾਰਦੇ।
ਹਾਂ
ਦਫਾ ਹੋ ਪਰੇ, ਲੈ ਮਗਰੋਂ ਵੀ ਫਿਰਦੇ ਤੇਰੇ ਵਰਗੇ ਕਤੀੜ ਇੱਥੇ।
ਹੂੰ ਤੂੰ ਵੀਹ ਫਿਰਦੇ ਤੇ ਤੇਰਾ ਵੀ ਕੋਈ ਰੱਖਿਆ ਹੋਊਗਾ ਜਿਹੜਾ ਵੀਹ ਫਿਰਦੇ ਕਹੀ ਜਾਨੀ ਐ।
ਤੇ ਮੈਂ ਤਾਂ ਪੁੱਤ ਜਿਉਂਦੇ ਵਾਸਤੇ ਰਹਿਣ ਕੋਠੇ ਜਿੱਡੇ ਦੋ ਹੈਗੇ ਆ, ਢੂਈ ਮਾਰਦੀ ਐ ਤੇ ਤੇਰੇ ਵਰਗੇ ਨੂੰ ਸੜੇ ਜੱਟ ਨੂੰ ਛੱਡ ਕੇ। ਹਾਏ ਵੇ ਤੂੰ ਮਰ ਜਾਵੇ, ਤੂੰ ਬਹਿ ਜਾ,
ਉਹ ਮੈਂ ਯਾਰ ਤੇਰੇ ਮੇਰੇ ਮੇਰੇ ਤੋਂ ਵੱਜ ਗਈ ਨਾ, ਵੇਖ ਲੈ ਭੈੜੀ ਹੋਊਗੀ ਤੇਰੇ ਨਾਲ।
ਮਰ ਜਾ ਤੂੰ। ਹਾਏ ਆਏ ਵੇ ਤੂੰ ਮਰ ਜਾਵੇ, ਮੇਰੇ ਮਗਰੋਂ ਲੈ ਜਾਵੇ ਵੇ, ਜਾ ਉਹ ਮਰ ਜਾਵੇ ਜਾ ਤੂੰ ਮਰ ਜਾ ਵੇ।
ਉਹ ਕਿਉਂ ਤੁਸੀਂ ਜਲੂਸ ਕੱਢ ਰੱਖਿਆ ਨਿੱਤ ਨਿੱਤ ਦਾ?
ਪਤਾ ਕੀ।
ਓਏ ਇਹੀ ਪਤਾ ਨਹੀਂ ਯਾਰ ਕੀ ਹੋਇਆ ਵਾ, ਵੇਖ ਲੈ ਤੇਰੀ ਮਾਂ ਨੂੰ
ਕੀ ਹੋਇਆ ਵਾ ਕਿ ਸਾਰਾ ਕੁਝ ਪਤਾ ਮੈਨੂੰ। ਉਹ ਉੱਥੇ ਸੱਥ ਤਾਂ ਹੀ ਸੁਣਦਾ ਤੂੰ।
ਪਤਾ ਨੀ। ਉਹ ਸੁਣਦਾ ਫਿਰ ਆ ਚੁੰਨੀ ਸੀਗੀ, ਪਤਾ ਨਹੀਂ ਉਧਰ ਵੀਹ ਵੂਹ ਚ ਡਿੱਗ ਪਈ ਆ, ਉਹਨਾਂ ਦੇ ਘਰੇ ਜਾ ਵੜੀ।
ਐਵੇਂ ਡਿੱਗ ਪਈ? ਕੱਲਾ ਕੱਲਾ ਉੱਥੇ ਬੈਠਾ ਸੱਥ 'ਚ ਦੱਸਦਾ ਤੇਰੇ ਕਰਤੂਤਾਂ ਬਾਰੇ। ਸਾਰੀ ਉਮਰ ਹੋ ਗਈ, ਹੁਣ ਤਾਂ ਸੁਧਰ ਜਾ ਯਾਰ।
ਉਹ ਸੁਧਰਿਆ ਵਈਆਂ, ਮੈਂ ਕਿਹੜਾ ਗਿਆ ਕਿਤੇ ਉਹਨਾਂ ਦੇ ਘਰੇ। ਹੁਣ
ਕਾਹਨੂੰ ਗਿਆਗਾ ਤੂੰ? ਤਾਂ ਹੀ ਤਾਂ ਮੇਰਾ ਨਹੀਂ ਕੁਝ ਬਣਦਾ।
ਤੇਰਾ ਬਣ ਜੂਗਾ, ਤੇਰਾ ਕੀ ਬਣਾਉਣਾ ਤੂੰ ਦੱਸ
ਹਰੇਕ ਰਿਸ਼ਤੇਦਾਰ ਹਾਂ ਕਰਕੇ ਮੁੱਕਰ ਜਾਂਦੇ ਆ। ਪਹਿਲਾਂ ਤਾਂ ਕਹਿਣਗੇ ਮੁੰਡਾ ਬਹੁਤ ਵਧੀਆ, ਸਹੀ ਆ, ਓਕੇ ਆ। ਜਦੋਂ ਤੇਰੀਆਂ ਕਰਤੂਤਾਂ ਪਤਾ ਲੱਗਦੀਆਂ, ਆਪੇ ਅਗਲੇ ਮੁੜ ਜਾਂਦੇ ਆ। ਵੀ ਪਤਾ ਜਦੋਂ ਪਿਓ ਚੌਰਾ ਵੀ ਨੂੰਹ ਧੀ ਤੇ ਵੀ ਮਾੜੀ ਅੱਖ ਰੱਖੂਗਾ, ਵੀ ਐਡੇ ਐਡੇ ਜਵਾਕ ਹੋ ਜਾਣਾ, ਬੰਦੇ ਨੂੰ ਉਹੀ ਸੁਧਰਨਾ ਚਾਹੀਦਾ, ਸ਼ਰਮ ਮੰਨ ਕੁਛ ਨਾ ਕੁਛ।
ਹੁਣ ਮੈਨੂੰ। ਤੇ ਮਾੜਾ ਮੋਟਾ ਕੰਮ ਕੁੰਮ ਕਰ ਲਿਆ ਕਰੋ ਕੋਈ ਭੋਰਾ, ਕੋਈ ਜਾਂ ਕੋਈ ਨੌਕਰੀ ਨਾਕਰੀ ਦੇ ਕੋਈ ਫਾਰਮ ਭਰ ਦੇ, ਜਾਂ ਕੋਈ ਕੰਮ ਕੋਈ ਹੋਰ ਚਲਾ ਲਾ ਕੋਈ। ਐਂ ਰਿਸ਼ਤੇ ਥੋੜੀ ਹੋਣੇ ਤੈਨੂੰ, ਵਿਹਲੇ ਫਿਰਦੇ ਨੂੰ ਕੋਈ ਰਿਸ਼ਤਾ ਨਹੀਂ ਕਰਦਾਗਾ।
ਨਹੀਂ ਤੂੰ ਡੀਸੀ ਲੱਗਿਆ ਸੀ, ਤੂੰ ਕੋਈ ਨੌਕਰੀ ਤੇ ਸੀਗਾ? ਤੂੰ ਸਾਰੀ ਉਮਰ ਦੀਆਂ ਦੋ ਰੱਖੀ ਬੈਠਾ।
ਉਹ ਮੈਂ ਤਾਂ ਕੰਮ, ਮੈਨੂੰ ਤਾਂ ਪੰਜ ਕਿੱਲੇ ਆਉਂਦੇ ਸੀਗੇ ਤਾਂ ਮੈਨੂੰ ਰਿਸ਼ਤਾ ਕਰਤਾ। ਜੇ ਰੱਖੀ ਦੋ ਰੱਖੀਆਂ, ਮੈਂ ਕਿਹੜੀਆਂ ਦੋ ਰੱਖੀਆਂ, ਮਰੀ ਜਾਂਦੇ ਆ।
ਨਾ ਤੂੰ ਪੰਜ ਤੋਂ ਦਸ ਨਾ ਬਣਾ ਲੇ। ਸੱਤ ਸੀ, ਸੱਤਾਂ ਚੋਂ ਵੀ ਪੰਜ ਰਹਿ ਗਏ, ਉਹ ਮੈਂ ਤਾਂ ਨਹੀਂ ਖਾ ਗਿਆ।
ਮੇਰੀ ਸੁਣ ਲੈ ਗੱਲ, ਜਾਂ ਤਾਂ ਆਪਦੀਆਂ ਹਰਕਤਾਂ ਸੁਧਾਰ ਲਾ।
ਹੂੰ
ਜੇ ਮੈਨੂੰ ਉਹਨਾਂ ਦੀ ਗਲੀ ਦੇ ਮੂਹਰ ਦੀ ਲੰਘਦਾ ਵੀ ਦਿਸ ਗਿਆ ਨਾ, ਉਹਨਾਂ ਦੇ ਗੇਟ 'ਚ ਖੜਾ ਦਿਸ ਗਿਆ ਜਾਂ ਬੁਲਾਉਂਦਾ ਦਿਸ ਗਿਆ, ਜਾਂ ਮੈਨੂੰ ਕਿਸੇ ਨੇ ਕੋਈ ਗੱਲ ਕਹਿਤੀ, ਤੇਰੀ ਲੱਤ ਮੈਂ ਤੋੜੂ, ਉਹ ਤੋੜਨ ਨਾ ਤੋੜਨ। ਸੁਣ ਲਾ ਮੇਰੀ ਗੱਲ, ਕੰਨ 'ਚ ਪਾ ਲਾ। ਸਾਰੀ ਉਮਰ ਉਹ ਰੋਂਦੀ ਪਿੱਟਦੀ ਮਰ ਗਈ।
ਰੋਂਦੀ ਇਹ ਤਾਂ ਯਾਰ ਤੀਜੇ ਦਿਨ ਰੋ ਰੋਣ ਪੈਟਣ ਲੱਗ ਜਾਂਦੀ ਹੈ, ਤੀਜੇ ਕੁ ਦਿਨ ਇਹ ਕੁਛ ਨਾ ਕੁਛ ਕਰਨ ਲੱਗ ਜਾਂਦੀ ਹੈ।
ਉਹ ਤੇਰੇ ਦੁੱਖ ਨੂੰ ਰੋਂਦੀ ਆ, ਉਹ ਊਂ ਹੀ ਨਹੀਂ ਰੋਂਦੀ ਉਹ।
ਦੁੱਖ ਨੂੰ ਰੋਂਦੀ ਆ, ਦੁੱਖ ਨੂੰ ਕੀ ਆ, ਸਾਰੀ ਉਮਰ ਦੀ ਐਸ਼ ਹੀ ਕਰੀ ਜਾਣੇ।
ਦੁੱਖ ਹੈ ਨਹੀਂ ਗਾ ਉਹਨੂੰ, ਉਹਦਾ ਬਣਦਾ ਦਰਜਾ ਨਹੀਂ ਦਿੰਦਾ ਤੂੰ ਉਹਨੂੰ। ਉਹਨਾਂ ਦੇ ਘਰੇ ਮੈਨੂੰ ਪਤਾ ਹੈਗਾ, ਸਾਰੀ ਗੱਲ ਸੁਣੀ ਜਾਂਦਾ ਸੀ ਮੈਂ। ਮੂੰਗਰੇ ਇਹਨੇ ਤਾਂ ਕਦੇ ਅਸੀਂ ਆਪਾਂ ਤਾਂ ਹਜੇ ਨਵੇਂ ਨਹੀਂ ਕੀਤੇ, ਉਹਨਾਂ ਦੇ ਘਰੇ ਕਿਵੇਂ ਪਹੁੰਚ ਗਏ? ਚੁੰਨੀ ਉੱਡ ਕੇ ਥੋੜੀ ਜਾਵੜੀ ਉਹਨਾਂ ਦੇ ਘਰੇ। ਪਹਿਲਾਂ ਹੀ ਮੈਨੂੰ ਦੋ ਚਾਰ ਵਾਰੀ ਗੱਲਾਂ ਦੱਸੀਆਂ ਕਿਸੇ ਨੇ, ਜਦੋਂ ਮੈਂ ਬਾਹਰ ਬੈਠਾ ਸੁਣਦਾ ਨਾ ਵੀ ਤੇਰਾ ਪਿਓ ਆਏ ਆ ਆਏ ਆ, ਮੈਨੂੰ ਪਤਾ ਕੀ ਬੀਤਦੀ ਆ। ਸ਼ਰਮ ਮੰਨ, ਕੋਈ ਧੌਲਾ ਝਾਟਾ ਹੋਇਆ ਪਿਆ ਤੇਰਾ। ਜਦੋਂ ਤੂੰ ਖੇਤੋਂ ਆਉਣਾ, ਖੇਤੋਂ ਸਬਜ਼ੀ ਭਾਜੀ ਤੋੜ ਕੇ ਲਿਆਉਣਾ, ਸਿੱਧੀ ਘਰੇ ਕਿਉਂ ਨਹੀਂ ਲਿਆਉਂਦਾ? ਉਹਨਾਂ ਦੇ ਘਰੇ ਕਿਉਂ ਜਾਂਦੀ ਆ ਸਿੱਧੀ ਪਹਿਲਾਂ?
ਉਹ ਕਿਹੜੀ ਸਬਜ਼ੀ?
ਉਹਨਾਂ ਦੇ ਘਰੇ ਕੀ ਕਰਨ ਰੁਕਦਾ ਹੁੰਨਾ?
ਉਹ ਮੈਂ ਕਦੋਂ ਗਿਆ ਯਾਰ ਕਿਤੇ ਊਂ ਪਾਣੀ, ਉਹ ਕਿਤੇ ਪਾਣੀ ਪੀਣ ਵੜ ਗਿਆ ਤਾਂ ਇਹ ਤਾਂ ਨਹੀਂ ਮੈਂ ਉਹਨਾਂ ਦੇ ਘਰੇ ਵ- ਸਮਾਨ ਫੜਾਈ ਜਾਂਦਾ।
ਮੈਂ ਆਪ ਆਪਦੀਆਂ ਅੱਖਾਂ ਨਾਲ ਵੇਖਿਆ। ਪਾਣੀ ਘਰੇ ਨਹੀਂ ਮਿਲਦਾ ਤੈਨੂੰ?
ਪਾਣੀ ਘਰੇ ਮਿਲਦਾ, ਘਰੇ ਤਾਂ ਗਾਲਾਂ ਮਿਲਦੀਆਂ ਜਦੋਂ ਆ ਘਰੇ ਤਾਂ ਘਰੇ ਤਾਂ ਰੋਣ ਧੋਣ ਮਿਲਦਾ ਜਦੋਂ।
ਮੈਂ ਤੈਨੂੰ ਲਾਸਟ ਵਾਰੀ ਸਮਝਾਤੀ ਆ ਬਾਪੂ, ਮੇਰੀ ਸੁਣ ਲਾ ਗੱਲ, ਇਹ ਨਾ ਹੋਵੇ ਤੇਰੀ ਘਰੋਂ ਅਰਥੀ ਉੱਠੇ।
ਉਹ ਨਹੀਂ ਮੈਂ ਕਰਦਾ ਕੁਛ।
ਨਿੱਤ ਦਾ ਕਲੇਸ਼ ਚੰਗਾ ਨਹੀਂ ਹੁੰਦਾ, ਕਿਸੇ ਨਾ ਕਿਸੇ ਨੂੰ ਲੈ ਕੇ ਬਹਿ ਜਾਂਦਾ ਹੁੰਦਾ। ਸੁਧਰ ਜਾ, ਹਰਕਤਾਂ ਸੁਧਾਰ ਲਾ ਉਹਦੀਆਂ।
ਚੰਗਾ ਚੰਗਾ, ਮੈਂ ਸੁਧਰਿਆ ਵਈ ਆ।
ਬੁੱਢੀ ਉਮਰੇ ਤੁਸੀਂ ਕੀ ਕਰਤੂਤਾਂ ਫੜੀਆਂ ਯਾਰ, ਸ਼ਰਮ ਨਹੀਂ ਮੰਨਦਾ ਤੂੰ।
ਉਹ ਇਹ ਤਾਂ ਊਂ ਹੀ ਰੋ ਰੋਜ਼ ਹੀ ਬੂਥਾ ਜਿਹਾ ਵਿੰਗਾ ਕਰ ਲੈਂਦੀ ਆ।
ਉਹਨੂੰ ਵਿਚਾਰੀ ਨੂੰ ਰੋਂਦੀ ਕਰਲਾਉਂਦੀ ਕਰਦਾ ਰਹਿੰਦਾ। ਚੱਲ ਕੋਈ ਨਾ, ਮੈਂ ਟੈਨਸ਼ਨ ਨਾ ਲੈ ਤੂੰ। ਇਹਦੀ ਤੋੜੂ ਲੱਤ, ਮੈਨੂੰ ਵੇਖਣ ਦੇ ਮੈਨੂੰ ਹੁਣ ਕਿਸੇ ਦਿਨ ਉਹਨਾਂ ਦੇ ਬਾਹਰ ਤੇ ਖੜੇ ਨੂੰ। ਚੱਲ ਜਾ ਤੂੰ ਭੋਗ ਤੇ ਜਾ, ਜੇ ਖੜੀ ਹੋ ਕੋਈ ਨਹੀਂ, ਜਾਇਆ ਜਾ। ਆ ਲੀੜੇ ਸਾਂਭਦੀ ਉੱਤੇ ਅੰਦਰ ਜਾ, ਜਾਇਆ ਤੂੰ ਕੋਈ ਨਹੀਂ। ਹੁਣ ਫੇਰ ਨਾ ਉਧਰ ਉਹਨਾਂ ਦੇ ਬਾਹਰ ਚ ਨਾ ਜਾਵੜੀ।
ਨਹੀਂ ਜਾ।
ਕੀ ਯਾਰ, ਦੁਖੀ ਕਰ ਛੱਡਿਆ ਇਹਨੇ ਤਾਂ।